किसानों द्वारा रेलवे ट्रैक्स को जाम करने के चलते रेलवे स्टेशनों पर काफ़ी जमावड़ा यात्रियों का नज़र आ रहा है, जिसके चलते रेलवे सुरक्षा बल भी काफ़ी मुस्तैद नज़र आ रहे हैं और तलाशी अभियान पूरी ज़ोर से चलाया जा रहा है ताकि कोई गलत अनसर कोई शरारत ना करे। GNews Media ने आज अमृतसर के रेलवे स्टेशन का जायजा लिया। GNews Media की स्पेशल रिपोर्ट।
मुंबई सेंट्रल की तरफ जाने पर नंबर छः गाड़ी संख्या बारह नौ सौ चार ਅੰਮ੍ਰਿਤਸਰ ਗੋਲਡਨ ਟੈਂਪਲ ਮੇਲ।
ਹਾਂਜੀ ਸਰ, ਆਪਣਾ ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਇਲੈਕਸ਼ਨਾਂ ਦੇ ਸੰਬੰਧ ਵਿੱਚ ਜਿਹੜੀ ਚੈਕਿੰਗ ਰੂਟੀਨ ਦੀ ਚੱਲ ਰਹੀ ਆ। ਆਉਣ ਜਾਣ ਦੀਆਂ ਗੱਡੀਆਂ ਦੇ ਤੇ ਜਿਹੜੀ ਜਨਤਾ ਆ ਰਹੀ ਆ, ਗੱਡੀਆਂ ਕੈਂਸਲ ਹੋਣ ਦੀ ਵਜ੍ਹਾ ਕਰਕੇ ਵੀ ਭੀੜ ਭਾੜ ਆ ਸਟੇਸ਼ਨ ਤੇ, ਤੇ ਜਨਤਾ ਨੂੰ ਅਗਾਹ ਕਰਨ ਲਈ ਵੀ ਜਿਹੜੀਆਂ ਟ੍ਰੇਨਾਂ ਵਾ ਵੀ ਕੈਂਸਲ ਬਾਰੇ ਵੀ ਦੱਸਣਾ ਪੈਂਦਾ ਵਾ। ਇਹਨਾਂ ਦੀ ਚੈਕਿੰਗ ਵੀ, ਸ਼ੱਕੀ ਪੁਰਸ਼ਾਂ ਜਿਹੜੇ ਆਉਂਦੇ ਉਹਨਾਂ ਨੂੰ ਚੈੱਕ ਕਰੀਦਾ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਸਟੇਸ਼ਨ ਤੇ ਨਾ ਵਾਪਰ ਸਕੇ।
ਕਈ ਯਾਤਰੀ ਇਤਰਾਜ਼ ਵੀ ਕਰਦੇ, ਪੁਲਿਸ ਨਾਲ ਬਹਿਸ ਵੀ ਕਰਦੇ, ਜਦੋਂ ਤੁਸੀਂ ਉਹਨਾਂ ਦੇ ਆਪਣਾ ਬੂਟ ਵਗੈਰਾ ਉਤਰਾ ਕੇ ਚੈਕਿੰਗ ਕਰਦੇ ਹੋ ਜਾਂ ਸਮਾਨ ਦੀ ਫੋਲਾ, ਉਦੋਂ ਕੋਈ ਕੀ ਚੁਣੌਤੀ ਸਾਹਮਣੇ ਆਉਂਦੀ?
ਨਹੀਂ, ਉਹਨਾਂ ਨੂੰ ਸਮਝਾਈਦਾ ਵਾ। ਇਹ ਗੱਲ ਨਹੀਂ ਵੀ ਕੋਈ ਇਹੋ ਜਿਹਾ ਕੋਈ ਨਸ਼ੀਲਾ ਪਦਾਰਥ ਜਾਂ ਹੋਰ ਵੀ ਲੋਕੀ ਲੈ ਕੇ ਜਾਂਦੇ ਆ, ਜਿਵੇਂ ਬੂਟਾਂ ਦੇ ਵਿੱਚ ਹੋਰ ਵੀ ਆ, ਬੈਗ ਦੇ ਵਿੱਚ ਜਾਂ ਵੈਸੇ ਹੋਰ ਵੀ ਵਸਤਾਂ ਜਿਹੜਾ ਇੱਦਾਂ ਅਟੈਚੀ ਕੇਸ ਵਗੈਰਾ ਲੈ ਕੇ ਜਾਂਦੇ, ਉਹਨਾਂ ਦੀ ਰੂਟੀਨ ਦੀ ਚੈੱਕ ਕਰੀਦੀ ਆ।
ਕਾਫੀ ਕਾਫੀ ਟ੍ਰੇਨਾਂ ਰੱਦ ਹੋਈਆਂ ਤੇ ਯਾਤਰੀ ਕਾਫੀ ਵੇਖਿਆ ਜਾ ਪਲੇਟਫਾਰਮਾਂ ਤੇ ਬੈਠੇ ਨੇ, ਉਹਦੇ ਬਾਰੇ ਕੀ ਤੁਸੀਂ ਹੁਣ ਤੱਕ ਜਿਹੜਾ ਬੰਦੋਬਸਤ ਕੀਤਾ ਗਿਆ GRP ਵੱਲੋਂ?
ਬੰਦੋਬਸਤ ਵੀ ਸਾਰਾ ਇੱਥੇ ਜਿਹੜੇ ਪਲੇਟਫਾਰਮ ਤੇ ਜਿਹੜੀ ਆ ਜਨਤਾ ਨੂੰ ਅ, ਆਪਣੇ ਇਨਕੁਆਇਰੀ ਵੀ ਬਾਰ-ਬਾਰ ਦੱਸ ਰਹੀ ਆ ਟ੍ਰੇਨਾਂ ਦੀ। ਬਾਕੀ ਟ੍ਰੇਨਾਂ ਧਰਨੇ ਕਰਕੇ ਜਿਹੜਾ ਰਾਜਪੁਰ ਲੱਗਾ ਹੋਇਆ ਵਾ, ਉਹਦੇ ਕਰਕੇ ਟ੍ਰੇਨਾਂ ਵਾਇਆ ਚੰਡੀਗੜ੍ਹ ਆ ਰਹੀਆਂ ਵਾ। ਉਹਦੇ ਕਰਕੇ ਜਨਤਾ ਨੂੰ ਜ਼ਿਆਦਾ ਪਰੇਸ਼ਾਨੀ, ਕਿਉਂ ਉਹਦੇ ਕਰਕੇ ਟ੍ਰੇਨਾਂ ਲੇਟ ਹੋ ਰਹੀਆਂ ਵਾ।